ਜਿਹੜਾ ਵੀ ਜਾਂਦਾ ਹਾਰ ਖਾ ਕੇ ਮੁੜੇ ਆਉਂਦੇ ਹੋ, ਸਾਰੇ ਮਰ ਗਏ, ਕੋਈ ਨਹੀਂ ਮੇਰੀ ਸੈਨਾ 'ਚ ਐਸਾ। ਉਹਨੇ ਪਾਨਾਂ ਦਾ ਬੀੜਾ ਰੱਖਤਾ, ਇੱਕ ਰੱਖਤਾ ਕਿਰਪਾਨ, ਇੱਕ ਰੱਖਤੀ ਕੁਰਾਨ ਸ਼ਰੀਫ, ਵੀ ਤੁਹਾਡੇ ਚੋਂ ਕੋਈ ਜਰਨੈਲ ਯੋਧਾ ਉੱਠੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਚੋਂ ਬੰਨ੍ਹ ਕੇ ਲੈ ਕੇ ਆਵੇ।
ਵਾਹਿਗੁਰੂ।
ਜਿੰਨੀ ਮਰਜ਼ੀ ਗੋਲੀ ਛਿੱਕਾ ਲਓ, ਜਿੰਨਾ ਮਰਜ਼ੀ ਬਰੂਦ ਮਾਇਆ ਜੋ ਮਰਜ਼ੀ ਲਓ, ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਓ। ਵੀਹ ਬਾਈ ਸਾਲ ਦਾ ਇੱਕ ਸ਼ੇਰ ਜਰਨੈਲ ਉੱਠਿਆ, ਉਹਨੇ ਪਾਨਾਂ ਦਾ ਬੀੜਾ ਚੱਕਿਆ, ਮੂੰਹ 'ਚ ਪਾਇਆ, ਕਿਰਪਾਨ ਚੱਕੀ,
ਮਿਆਨ ਚ ਪਾਈ,
ਮਿਆਨ 'ਚ ਪਾਈ,
ਕੁਰਾਨ ਦੀ ਕਸਮ ਖਾਧੀ,
ਕੁਰਾਨ ਸ਼ਰੀਫ ਦੀ ਕਸਮ ਖਾਧੀ ਬਈ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਜੀਂਦਾ ਜਾਂ ਮੁਰਦਾ ਲੈ ਕੇ ਆਉਂਗਾ।
ਜਿੰਦਾ
ਜਦੋਂ ਫੌਜਾਂ ਲੈ ਲਈਆਂ, ਸਾਰਾ ਮਾਲ ਖਜ਼ਾਨਾ ਲੈ ਲਿਆ, ਉਹਦਾ ਨਾਂ ਸੀ ਸੈਦ ਖਾਨ, ਬੜਾ ਜਰਨੈਲ ਯੋਧਾ ਸੀ। ਉਹ ਚੱਲ ਪਿਆ ਦਿੱਲੀਓਂ, ਸਣੇ ਲਸ਼ਕਰ, ਸਣੇ ਫੌਜਾਂ, ਗੋਲੀ ਸ਼ਿਕਾਰ ਸਭ ਕੁਝ ਉਹਦੇ ਕੋਲ। ਜਦੋਂ ਸੰਢੌਰੇ ਕੋਲ ਦੀ ਲੰਘਿਆ, ਆ ਪਿੰਡ ਸੰਢੌਰੇ ਕੋਲ, ਸ਼ਹਿਰ ਕੋਲ, ਉੱਥੇ ਉਹਦੀ ਭੈਣ ਵਿਆਹੀ ਸੀ, ਮੁਸਲਮਾਨ ਸੀਗੇ ਉਹ। ਜਿਹੜਾ ਪੀਰ ਬੁੱਧੂ ਸ਼ਾਹ ਜੀ ਹੋਏ ਹੈ, ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਸੀ ਜਿਹੜੀ ਬੀਬੀ ਨਸੀਰਾਂ, ਉਹ ਸੈਦ ਖਾਨ ਦੀ ਭੈਣ ਸੀ। ਇਹ ਸੈਦ ਖਾਨ ਜਦੋਂ ਸੰਢੌਰੇ ਕੋਲ ਦੀ ਲੰਘਣ ਲੱਗਿਆ, ਲਸ਼ਕਰ ਸਣੇ ਫੌਜਾਂ, ਉਹਦੇ ਮਨ 'ਚ ਆ ਗਿਆ ਵੀ ਆਪਾਂ ਭੈਣ ਨੂੰ ਨਾ ਮਿਲ ਚੱਲੀਏ, ਹੁਣ ਗਾਹਾਂ ਜਾਣਾ ਗੁਰੂ ਗੋਬਿੰਦ ਸਿੰਘ ਨੂੰ ਫੜਨ, ਉੱਥੇ ਕਿਹੜਾ ਭੂਆ ਦੇ ਪੁੱਤ ਨੂੰ ਮਿਲ ਜਾਣਾ, ਕਿਹੜਾ ਨਾਨਕੀ ਚੱਲਿਆ ਵੀ ਮੈਂ ਮੁੜ ਆਊਂ, ਕੀ ਪਤਾ ਉੱਥੇ ਮੌਤ ਵੀ ਆ ਸਕਦੀ ਹੈ। ਤੇ ਭੈਣ ਜਿਹੜੀ ਸੀ ਨਾ ਉਹਦੀ ਨਸੀਰਾਂ, ਅੰਮ੍ਰਿਤ ਵੇਲਾ ਸੀ, ਉਹ ਜਪਜੀ ਸਾਹਿਬ ਦਾ ਪਾਠ ਕਰੀ ਜਾਂਦੀ ਸੀ। ਉਦੋਂ ਨੂੰ ਭਰਾ ਚਲਾ ਗਿਆ ਛੋਟਾ। ਨਸੀਰਾਂ ਨੇ ਪੁੱਛਿਆ ਵੀ ਵੀਰ ਅੱਜ ਕਿੱਧਰ ਨੂੰ ਚੜ੍ਹਾਈ ਆ ਇੰਨਾ ਫੌਜਾਂ ਲਸ਼ਕਰ ਲੈ ਕੇ?
ਗਿਆਰਾਂ ਸੌ ਦਮੜਾ ਭੈਣ ਜੀ ਨੇ ਅਰਦਾਸ ਕਰਾਇਆ, ਮਹਾਰਾਜ ਚੜ੍ਹਦੀ ਕਲਾ ਕਰੇ।
ਤੇ ਭੈਣ ਨੂੰ ਕਹਿੰਦਾ, ਭੈਣੇ ਚੜ੍ਹਾਈ ਮੇਰੀ ਆ ਆਨੰਦਪੁਰ ਨੂੰ, ਕਹਿੰਦਾ ਜਿਹਨੂੰ ਤੂੰ ਗੁਰੂ ਕਹਿੰਦੀ ਆ ਨਾ, ਤੁਹਾਡਾ ਰੱਬ ਆ, ਉਹਨੂੰ ਮੈਂ ਬੰਨ੍ਹ ਕੇ ਲੈ ਕੇ ਆਊਂ।
ਵਾਹਿਗੁਰੂ।
ਆ ਫੌਜਾਂ ਲੈ ਕੇ ਚੱਲਿਆ ਮੈਂ ਅਨੰਦਪੁਰ ਨੂੰ ਘੇਰਾ ਪਾਊਂਗਾ ਵੀ ਮੈਂ ਬੰਨ੍ਹ ਕੇ ਲਿਆਊਂ ਤੇਰੇ ਰੱਬ ਨੂੰ। ਭੈਣ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਵੀ ਹੈ। ਕਹਿੰਦੀ ਵੀਰਾ ਤੇਰਾ ਦਿਮਾਗ ਠੀਕ ਹੈ? ਕਹਿੰਦਾ ਵੇਖ ਮੇਰੇ ਕੋਲ ਇੰਨੀਆਂ ਫੌਜਾਂ, ਮੈਂ ਪਾਨਾਂ ਦਾ ਬੀੜਾ ਖਾ ਕੇ ਆਇਆ, ਕਿਰਪਾਨ ਲੈ ਕੇ ਆਇਆ ਚੱਕ ਕੇ, ਭਰੀ ਸਭਾ ਵਿੱਚ ਮੈਂ ਕੁਰਾਨ ਸ਼ਰੀਫ ਦੀ ਸਹੁੰ ਖਾਧੀ। ਉਹਦੀ ਭੈਣ ਨਸੀਰਾਂ ਆਪਣੇ ਵੀਰ ਨੂੰ ਛੋਟੇ ਨੂੰ ਸਮਝਾਉਂਦੀ ਹੈ, ਕਹਿੰਦੀ ਵੀਰਾ ਉਹ ਗੁਰੂ ਗੋਬਿੰਦ ਸਿੰਘ ਮਾਮੂਲੀ ਨਹੀਂ ਬੰਦਾ, ਉਹ ਖੁਦਾ ਦਾ ਰੂਪ ਹੈ ਪਰ ਬੰਦੇ ਦੇ ਰੂਪ 'ਚ ਆ ਗਿਆ। ਕਹਿੰਦੀ ਤੇਰੀਆਂ ਫੌਜਾਂ ਦੇ ਉਹਨੇ ਉਹਨਾਂ ਨੇ ਛੱਕੇ ਛਡਾ ਦੇਣੇ ਆ। ਭੈਣ ਆਪਦੇ ਵੀਰ ਨੂੰ ਸਮਝਾਉਂਦੀ ਆ, ਕਹਿੰਦੀ ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ, ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ, ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਮਾਂ ਜਾਇਆ ਮੈਂ ਸਦਕੇ ਜਾਂਦੀ ਆਂ ਸੌ ਵਾਰੀ ਵੇ, ਮਾਂ ਜਾਇਆ ਮੈਂ ਸਦਕੇ ਜਾਂਦੀ ਆਂ ਸੌ ਵਾਰੀ ਵੇ।
ਮਾਂ ਜਾਇਆ ਮੈਂ ਸਦਕੇ ਜਾਨੀ ਆਂ ਸੌ ਵਾਰੀ ਵੇ। ਮਾਂ ਜਾਇਆ ਮੈਂ ਸਦਕੇ ਜਾਨੀ ਆਂ ਸੌ ਵਾਰੀ ਵੇ।
ਠੀਕ ਨਹੀਂ ਜਿਸ ਪਾਸੇ ਬੰਨ ਲਈ ਤੂੰ ਤਿਆਰੀ ਵੇ, ਠੀਕ ਨਹੀਂ ਜਿਸ ਪਾਸੇ ਬੰਨ ਲਈ ਤੂੰ ਤਿਆਰੀ ਵੇ।
ਠੀਕ ਨਹੀਂ ਜਿਸ ਪਾਸੇ ਬਣ ਲਈ ਤੂੰ ਤਿਆਰੀ ਵੇ। ਠੀਕ ਨਹੀਂ ਜਿਸ ਪਾਸੇ ਬੰਨ ਲਈ ਤੂੰ ਤਿਆਰੀ ਵੇ।
ਮੰਨ ਭੈਣ ਦਾ ਕਹਿਣਾ, ਨਾ ਪੁੱਟ ਕਦਮੇ ਅਗਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਸਾਮਰ ਤੱਕ ਹੈ ਰੂਪ ਖੁਦਾ ਦਾ, ਮਾਲਕ ਅਨੰਦਪੁਰ ਦਾ। ਸਾਮਰ ਤੱਕ ਹੈ ਰੂਪ ਖੁਦਾ ਦਾ, ਮਾਲਕ ਅਨੰਦਪੁਰ ਦਾ।
ਸਾਮਰ ਤੱਕ ਹੈ ਰੂਪ ਖੁਦਾ ਦਾ, ਮਾਲਕ ਅਨੰਦਪੁਰ ਦਾ। ਸਾਮਰ ਤੱਕ ਹੈ ਰੂਪ ਖੁਦਾ ਦਾ, ਮਾਲਕ ਅਨੰਦਪੁਰ ਦਾ।
ਜਿਉਂਦੀ ਕੀਤੀ ਕੌਮ ਪਈ ਸੀ ਜੋ ਹੋਈ ਮੁਰਦਾ। ਜਿਉਂਦੀ ਕੀਤੀ ਕੌਮ ਪਈ ਸੀ ਜੋ ਹੋਈ ਮੁਰਦਾ।
ਜਿਉਂਦੀ ਕੀਤੀ ਕੌਮ ਪਈ ਸੀ ਜੋ ਹੋਈ ਮੁਰਦਾ। ਜਿਉਂਦੀ ਕੀਤੀ ਕੌਮ ਪਈ ਸੀ ਜੋ ਹੋਈ ਮੁਰਦਾ।
ਰੰਗ ਅਨੋਖਾ ਦਿੱਤਾ, ਪਾਣ ਅਨੋਖੀ ਚਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਵਾਪਸ ਮੁੜ ਜਾ ਦਿੱਲੀ ਵੀਰਾ ਲਸ਼ਕਰ ਫੌਜ ਸਣੇ। ਵਾਪਸ ਮੁੜ ਜਾ ਦਿੱਲੀ ਵੀਰਾ ਲਸ਼ਕਰ ਫੌਜ ਸਣੇ।
ਵਾਪਸ ਮੁੜ ਜਾ ਦਿੱਲੀ ਵੀਰਾ ਲਸ਼ਕਰ ਫੌਜ ਸਣੇ। ਵਾਪਸ ਮੁੜ ਜਾ ਦਿੱਲੀ ਵੀਰਾ ਲਸ਼ਕਰ ਫੌਜ ਸਣੇ।
ਉਸ ਦਾ ਅੰਮ੍ਰਿਤ ਪਾਣ ਕਰੇ ਤੋਂ ਗਿੱਦੜੋਂ ਸ਼ੇਰ ਬਣੇ। ਉਸ ਦਾ ਅੰਮ੍ਰਿਤ ਪਾਣ ਕਰੇ ਤੋਂ ਗਿੱਦੜੋਂ ਸ਼ੇਰ ਬਣੇ।
ਅੰਮ੍ਰਿਤ ਪਾਨ ਕਰੇ ਤੂੰ ਗਿੱਦੜੋਂ ਸ਼ੇਰ ਬਣੇ। ਉਸ ਦਾ ਅੰਮ੍ਰਿਤ ਪਾਨ ਕਰੇ ਤੂੰ ਗਿੱਦੜੋਂ ਸ਼ੇਰ ਬਣੇ।
ਸੋਨ ਮੁਖੀ ਤੀਰਾਂ ਤੇ ਕਿਉਂ ਜਿੰਦ ਚਾਉਣਾ ਹਾੜੀ ਵੇ? ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਜਿਸ ਦੇ ਅੱਗੇ ਝੁਕਦੇ ਮਾਲਕ ਤਖਤਾਂ ਤਾਜਾਂ ਦੇ, ਜਿਸ ਦੇ ਅੱਗੇ ਝੁਕਦੇ ਮਾਲਕ ਤਖਤਾਂ ਤਾਜਾਂ ਦੇ।
ਆਹਾ। ਜਿਸ ਦੇ ਅੱਗੇ ਝੁਕਦੇ ਮਾਲਕ ਤਖਤਾਂ ਤਾਜਾਂ ਦੇ, ਜਿਸ ਦੇ ਅੱਗੇ ਝੁਕਦੇ ਮਾਲਕ ਤਖਤਾਂ ਤਾਜਾਂ ਦੇ।
ਚਿੜੀ ਉਸ ਦੀ ਖੰਭ ਮਰੋੜੇ ਖੂਨੀ ਬਾਜਾਂ ਦੇ, ਚਿੜੀ ਉਸ ਦੀ ਖੰਭ ਮਰੋੜੇ ਖੂਨੀ ਬਾਜਾਂ ਦੇ।
ਚਿੜੀ ਉਸ ਦੀ ਖੰਭ ਮਰੋੜੇ ਖੂਨੀ ਬਾਜਾਂ ਦੇ, ਚਿੜੀ ਉਸ ਦੀ ਖੰਭ ਮਰੋੜੇ ਖੂਨੀ ਬਾਜਾਂ ਦੇ।
ਕੁਦਰਤ ਖਿੜ ਖਿੜ ਹੱਸਦੀ ਪਈ ਵਜਾਉਂਦੀ ਤਾੜੀ ਵੇ। ਕੁਦਰਤ ਖਿੜ ਖਿੜ ਹੱਸਦੀ ਪਈ ਵਜਾਉਂਦੀ ਤਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਘੋੜਾ ਮੋੜ ਪਛਾੜੀ ਵੇ। ਨਾ ਜਾ ਘੋੜਾ ਮੋੜ ਪਛਾੜੀ ਵੇ।
ਤੂੰ ਐਵੇਂ ਹੰਕਾਰ ਚ ਵੀਰਾ ਤਣਿਆ ਜਾਣਾ ਏ, ਤੂੰ ਐਵੇਂ ਹੰਕਾਰ ਚ ਵੀਰਾ ਤਣਿਆ ਜਾਣਾ ਏ।
ਹਾਂ, ਤੂੰ ਐਵੇਂ ਹੰਕਾਰ ਚ ਵੀਰਾ ਤੜਿਆ ਜਾਨਾ ਏ, ਤੂੰ ਐਵੇਂ ਹੰਕਾਰ ਚ ਵੀਰਾ ਤੜਿਆ ਜਾਨਾ ਏ।
ਉਸ ਰਹਿਬਰ ਦਾ ਜਾਨੀ ਦੁਸ਼ਮਣ ਬਣਿਆ ਜਾਣਾ ਏ, ਉਸ ਰਹਿਬਰ ਦਾ ਜਾਨੀ ਦੁਸ਼ਮਣ ਬਣਿਆ ਜਾਣਾ ਏ।
ਰਹਿਬਰ ਦਾ ਜਾਨੀ ਦੁਸ਼ਮਣ ਬਣਿਆ ਜਾਨਾ ਏ, ਰਹਿਬਰ ਦਾ ਜਾਨੀ ਦੁਸ਼ਮਣ ਬਣਿਆ ਜਾਨਾ ਏ।
ਜ਼ੁਲਮ ਜ਼ਬਰ ਦਾ ਵੈਰੀ ਮਜਲੂਮਾਂ ਦਾ ਆੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਉਹਦੇ ਸੂਰਮਿਆਂ ਨੇ ਤੁਹਾਡੇ ਨੱਕ ਪਵਾ ਦੇਣੇ।
ਹਾਂ,
ਨਸੀਰਾਂ ਭੈਣ ਆਪਣੇ ਵੀਰ ਨੂੰ ਕਹਿੰਦੀ ਹੈ, ਵੀਰਾ ਤੂੰ ਐਵੇਂ ਹੈਂਕੜ ਚ ਹੰਕਾਰ ਚ ਤੁਰਿਆ ਜਾਂਦਾ ਹੈ, ਉਹ ਸਾਮਰ ਤੱਕ ਰੱਬ ਦਾ ਰੂਪ ਹੈ। ਦੇਖੀ ਤੇਰੇ ਸੂਰਮਿਆਂ ਦੇ, ਗੁਰੂ ਗੋਬਿੰਦ ਸਿੰਘ ਦੇ ਸੂਰਮਿਆਂ ਨੇ ਨੱਕ ਪਵਾ ਦੇਣੇ ਆ, ਤੈਨੂੰ ਭੱਜਣ ਨੂੰ ਥਾਂ ਨਹੀਂ ਮਿਲਣੀ। ਉਸ ਦੇ ਸੂਰਮਿਆਂ ਨੇ ਤੁਹਾਡੇ ਨੱਕ ਪਵਾ ਦੇਣੇ, ਉਸ ਦੇ ਸੂਰਮਿਆਂ ਨੇ ਤੁਹਾਡੇ ਨੱਕ ਪਵਾ ਦੇਣੇ।
ਉਸ ਦੇ ਸੂਰਮਿਆਂ ਨੇ ਤੁਹਾਡੇ ਨੱਕ ਪਵਾ ਦੇਣੇ। ਉਸ ਦੇ ਸੂਰਮਿਆਂ ਨੇ ਤੁਹਾਡੇ ਨੱਕ ਪਵਾ ਦੇਣੇ।
ਰਣ ਭੂਮੀ ਵਿੱਚ ਲਾਸ਼ਾਂ ਦੇ ਉਹਨਾਂ ਢੇਰ ਬੁਲਾ ਦੇਣੇ।
ਹਾਂ,
ਰਣ ਭੂਮੀ ਵਿੱਚ ਲਾਸ਼ਾਂ ਦੇ ਉਹਨਾਂ ਢੇਰ ਲਗਾ ਦੇਣੇ।
ਰਣ ਭੂਮੀ ਵਿੱਚ ਲਾਸ਼ਾਂ ਦੇ ਉਹਨਾਂ ਢੇਰ ਲਗਾ ਦੇਣੇ। ਰਣ ਭੂਮੀ ਵਿੱਚ ਲਾਸ਼ਾਂ ਦੇ ਉਹਨਾਂ ਢੇਰ ਲਗਾ ਦੇਣੇ।
ਵੱਢਣ ਜਿਉ ਕਿਰਸਾਨ ਵਿਸਾਖ ਮਹੀਨੇ ਹਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ। ਨਾ ਜਾ ਵੀਰਾ ਨਾ ਜਾ, ਘੋੜਾ ਮੋੜ ਪਛਾੜੀ ਵੇ।
ਕੁਲਵੰਤ ਭਰਾਵਾਂ ਨਾਲ ਸੀਰ ਹੈ ਕਹਿਣ ਸਿਆਣੇ ਵੇ। ਕੁਲਵੰਤ ਭਰਾਵਾਂ ਨਾਲ ਸੀਰ ਹੈ ਕਹਿਣ ਸਿਆਣੇ ਵੇ।
ਕੁਲਵੰਤ ਭਰਾਵਾਂ ਨਾਲ ਸੀਰ ਹੈ ਕਹਿਣ ਸਿਆਣੇ ਵੇ। ਕੁਲਵੰਤ ਭਰਾਵਾਂ ਨਾਲ ਸੀਰ ਹੈ ਕਹਿਣ ਸਿਆਣੇ ਵੇ।
ਜੁਗ ਜੁਗ ਵਸੇ ਤੂਫਾਨ ਰਾਜਿਆ ਜਵਾਨੀ ਮਾਣੇ ਵੇ। ਜੁਗ ਜੁਗ ਵਸੇ ਤੂਫਾਨ ਰਾਜਿਆ ਜਵਾਨੀ ਮਾਣੇ ਵੇ।
ਜੁਗ ਜੁਗ ਵਸੇ ਤੂਫਾਨ
ਜਵਾਨੀ ਮਾਣੇ ਵੇ,
ਜੁਗ ਜੁਗ ਵਸੇ ਤੂਫਾਨ
ਰਾਜਿਆ ਜਵਾਨੀ ਮਾਣੇ ਵੇ।
ਅੱਲਾ ਤਾਲਾ ਸੈਂਤ ਕਦੇ ਨਾ ਲਿਆਵੇ ਮਾੜੀ ਵੇ। ਸੈਂਤ ਕਦੇ ਨਾ
ਲਿਆਵੇ ਮਾੜੀ ਵੇ।
ਨਾ ਜਾ ਵੀਰਾ ਘੋੜਾ ਮੋੜ ਪਛਾੜੀ ਵੇ।
ਨਾ ਜਾ ਨਾ ਜਾ ਵੀਰਾ ਨਾ ਜਾ ਪਛਾੜੀ ਵੇ।
ਘੋੜਾ ਮੋੜ ਘੋੜਾ ਮੋੜ ਪਛਾੜੀ,
ਮੋੜ ਪਛਾੜੀ,
ਘੋੜਾ ਮੋੜ ਪਛਾੜੀ
ਮੋੜ ਪਛਾੜੀ
ਵੇ। ਭੈਣ ਨਸੀਰਾਂ ਨੇ ਆਪਣੇ ਪਿਆਰੇ ਵੀਰ ਨੂੰ ਸਮਝਾਇਆ, ਸੈਦ ਖਾਨ ਨੂੰ, ਵੀ ਤੂੰ ਨਾ ਕਿਤੇ ਵੇਖੀ, ਬੇਸ਼ੱਕ ਤੂੰ ਫੌਜਾਂ ਦਾ ਜਰਨੈਲ ਹੈ, ਪਰ ਗੁਰੂ ਗੋਬਿੰਦ ਸਿੰਘ ਉਹ ਤਾਂ ਰਾਜਿਆਂ ਦਾ ਵੀ ਰਾਜਾ, ਰਾਜੇ ਰਾਣੇ ਵੀ ਆ ਕੇ ਪੈਰਾਂ ਤੇ ਝੁਕ ਜਾਂਦੇ ਆ। ਅੱਛਾ ਜੀ, ਲਾਵਾਂਗੇ ਜੀ, ਪੁੱਤ ਲਾਵਾਂਗੇ ਕੋਈ ਨਹੀਂ।
ਵਿੱਚੋਂ ਮੁੜ ਜਾਣਾ।
ਹੈਂ?
ਮੁੜ ਜਾਣਾ ਵਿੱਚੋਂ।
ਅੱਛਾ, ਮੁੜ ਜਾਣਾ।
ਬੈਠੋ ਬੈਠੋ ਬੈਠੋ। ਇੱਥੋਂ ਦੇ ਪੜਾਅ ਵਾਲਿਆਂ ਦਾ ਧੰਨਵਾਦ ਕਰਨਾ ਜੀ, ਐਮ ਐਲ ਏ ਜਗਤਾਰ ਸਿੰਘ ਦਿਆਲਪੁਰਾ।
ਇਹ ਐਮ ਐਲ ਏ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ, ਉਹਨਾਂ ਦਾ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਨੂੰ ਸਿਰੋਪਾਉ ਬਖਸ਼ਿਸ਼ ਕਰ ਰਹੇ ਨੇ। ਦਿਆਲਪੁਰਾ ਸਾਹਿਬ, ਤੁਹਾਡਾ ਨਾਂ ਸੁਣਿਆ, ਅੱਜ ਤੁਹਾਡੇ ਦਰਸ਼ਨ ਵੀ ਕੀਤੇ ਨੇ। ਮੈਂ ਬਾਬਾ ਬੇਨਤੀ ਕਰਾਂਗਾ।
ਆਓ ਜੀ, ਜੀ, ਵਾਹਿਗੁਰੂ ਜੀ। ਠੀਕ।
ਤੇ ਬਾਬਾ ਜੀ ਥੱਲੇ ਖੜੇ ਆ ਜੀ, ਬਾਬਾ ਜੀ ਨੂੰ ਪਾਓ।
ਦਿਆਲਪੁਰੀ ਸਾਹਿਬ, ਸਤਿ ਸ੍ਰੀ ਅਕਾਲ, ਠੀਕ ਹੋ ਜੀ? ਅੱਜ ਕੋਈ ਨਹੀਂ ਫੜਾ। ਓਏ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਈ ਫੜਾ ਦੇ ਕੋਈ ਨੀ। ਔਰ ਜੀ ਠੀਕ ਹੋ? ਅੱਜ ਇੱਧਰ ਦੇਖ। ਬੋਲੇ ਸੋ ਨਿਹਾਲ।
ਇਹ ਦਿਆਲਪੁਰਾ ਸਾਹਿਬ, ਤੁਹਾਡੀ ਅਰਦਾਸ ਕਰਨੀ, ਇੱਥੇ ਹੀ ਖੜ ਜਾਓ ਸੰਗਤ ਵੱਲ ਉਧਰ ਨੂੰ ਮੂੰਹ ਕਰਕੇ ਇੱਕ ਮਿੰਟ ਇੱਥੇ ਖੜੇ ਰਹੋ ਜੀ। ਬੋਲੇ ਸੋ ਨਿਹਾਲ। ਸਤਿਕਾਰਯੋਗ ਸਾਧ ਸੰਗਤ ਜੀ, ਦਿਆਲਪੁਰਾ ਸਾਹਿਬ ਵਾਸਤੇ ਅਰਦਾਸ ਕਰਿਓ ਕਿ ਇਹ ਧਾਰਮਿਕ ਵੱਧ ਤੋਂ ਵੱਧ ਹੋਣ ਤੇ ਰਾਜਸੀ ਘੱਟ ਤੋਂ ਘੱਟ ਹੋਣ, ਔਰ ਗੁਰੂ ਆਉਣ ਵੇਲੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੂੰ ਭਾਗ ਲਾਵੇ, ਆਧੀਆਂ ਵਿਆਧੀਆਂ ਦਾ ਨਾਸ ਕਰੇ, ਦੁੱਖ ਦਲਿੱਦਰ ਦੂਰ ਕਰੇ, ਸੱਟ ਚੋਟ ਤੋਂ ਬਚਾਵੇ। ਸਹੀ ਪਿਆਰੇ ਮੇਲੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਦਿਆਲਪੁਰਾ ਸਾਹਿਬ ਜਿਨ੍ਹਾਂ ਨਾਲ ਬਜ਼ੁਰਗ ਨੇ ਤੁਹਾਡੇ ਨਾਲ, ਤੁਹਾਨੂੰ ਕਿਸੇ ਗੱਲ ਦਾ ਘਾਟਾ ਹੀ ਨਹੀਂ ਜੀ। ਆ ਜਰਾ ਪ੍ਰੈਸ ਵਾਲੇ ਨੇ ਇੱਕ ਫੋਟੋ ਇੱਥੇ ਸੰਗਤ ਚ ਲੈ ਲੈਂਦੇ ਜੀ। ਆ ਜਾਓ, ਆ ਜਾਓ, ਉੱਪਰ ਹੀ ਆ ਜਾਓ ਜਰਾ ਇੱਕ।
ਆਪਾਂ ਅੱਗੇ ਕਰ ਲੈਨੇ ਆ, ਪੰਜਾਂ ਪਿਆਰਿਆਂ ਨੂੰ ਨਾਲ ਲੈ ਲਾਂਗੇ।
ਠੀਕ ਹੈ ਜੀ, ਠੀਕ ਹੈ।
ਗੁਰੂ ਜੀ ਸੰਗਤ ਵਿੱਚ ਇੱਕ ਗੁਰਮੁਖਾਂ ਪਿਆਰਿਆਂ ਨੇ ਹੁਕਮ ਲਾਇਆ ਸੀ, ਮਣਕਾ ਮਣਕਾ ਗੁਰੂ ਜੀ ਦਾ ਉਹ ਸ਼ਬਦ ਸੁਣਾ ਦਿਓ।
ਉੱਚ ਦਾ ਪੀਰ
ਆ ਮਣਕਾ ਮਣਕਾ ਲਾ ਦਿਓ, ਉੱਚ ਦਾ ਪੀਰ ਬਾਅਦ ਚ ਲਾ ਦਿਓ।
ਦੋਵੇਂ ਸੁਣਾ ਲੈਣਗੇ, ਉੱਚ ਦਾ ਪੀਰ ਵੀ
ਮਣਕਾ ਮਣਕਾ ਵੀ ਪਹਿਲਾਂ ਮਣਕਾ ਮਣਕਾ ਸੁਣਾ ਦਿਓ।
ਅਣਕਾ
ਮਣਕੇ ਮਣਕੇ ਦਾ ਮਤਲਬ ਗੁਰੂ ਜੀ ਦਾ ਜਦੋਂ ਪਰਿਵਾਰ ਸਰਸਾ ਨਦੀ ਦੇ ਕਿਨਾਰੇ ਆਏ, ਇਉਂ ਗੁਰੂ ਜੀ ਦਾ ਵਹੀਰ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਲਾ ਦਿਓ, ਲਾ ਦਿਓ, ਲਾ ਦਿਓ
ਸਤਿਗੁਰੂ ਜੀ ਦੇ ਪਰਿਵਾਰ ਕਹਾਰ ਦਾ ਜਿਵੇਂ ਹਨੇਰੀ ਆਈ ਤੋਂ ਕਿਸੇ ਪੰਛੀ ਦਾ ਆਲਣਾ।